ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਪਿਤਾ ਮਹਿਤਾ ਕਾਲੂ ਨੇ ਗੁਰੂ ਜੀ ਨੂੰ ਕਿਹਾ, "ਘਰ ਦੇ ਸਾਰੇ ਨੌਕਰ ਆਪੋ-ਆਪਣੇ ਕੰਮ ਗਏ ਹੋਏ ਹਨ। ਫ਼ਸਲ ਦੀ ਰਾਖੀ ਲਈ ਹੋਰ ਕੋਈ ਨਹੀਂ ਹੈ। ਇਸ ਵਾਸਤੇ ਪਸ਼ੂਆਂ ਤੇ ਫ਼ਸਲ ਦੀ ਰਾਖੀ ਲਈ ਤੂੰ ਖੇਤਾਂ ਨੂੰ ਚਲਿਆ ਜਾ।" ਗੁਰੂ ਜੀ ਪਿਤਾ ਦਾ ਕਿਹਾ ਮੰਨ ਖੇਤਾਂ ਨੂੰ ਤੁਰ ਪਏ। ਖੇਤਾਂ ਦੇ ਦੋ-ਤਿੰਨ ਚੱਕਰ ਮਾਰਨ ਬਾਅਦ ਉਹ ਥੱਕ ਕੇ ਲੰਮੇ ਪੈ ਗਏ। ਥੋੜ੍ਹੇ ਸਮੇਂ ਬਾਅਦ ਉਹਨਾਂ ਨੂੰ ਨੀਂਦ ਆ ਗਈ। ਦੁਪਹਿਰ ਦਾ ਸਮਾਂ ਹੋਣ ਕਰਕੇ ਦਿਨ ਤਪ ਗਿਆ ਸੀ। ਉਸ ਸਮੇਂ ਘੋੜੇ ਉੱਪਰ ਸਵਾਰ ਰਾਏ ਬੁਲਾਰ ਆਪਣੇ ਖੇਤਾਂ ਨੂੰ ਦੇਖਣ ਤੋਂ ਬਾਅਦ ਉੱਧਰੋਂ ਦੀ ਲੰਘ ਰਿਹਾ ਸੀ। ਉਸ ਦੇ ਨਾਲ ਮਹਿਤਾ ਕਾਲੂ ਅਤੇ ਹੋਰ ਅਹਿਲਕਾਰ ਵੀ ਸਨ। ਰਾਏ ਬੁਲਾਰ ਨੇ ਦੂਰੋਂ ਵੇਖਿਆ, ਇੱਕ ਕੋਬਰਾ ਸੱਪ ਆਪਣਾ ਫਣ ਖਿਲਾਰ ਕੇ ਬੈਠਾ ਹੋਇਆ ਹੈ। ਉਹ ਹੌਲੀ-ਹੌਲੀ ਉਸ ਦਿਸ਼ਾ ਵੱਲ ਵਧਿਆ। ਲੋਕਾਂ ਨੂੰ ਕਰੀਬ ਆਉਂਦਾ ਦੇਖ ਸੱਪ ਫਣ ਇਕੱਠਾ ਕਰ ਖੇਤਾਂ ਵਿੱਚ ਜਾ ਲੁਕਿਆ। ਜਦ ਕਰੀਬ ਪਹੁੰਚਿਆ ਤਾਂ ਦੇਖ ਕੇ ਹੈਰਾਨ ਹੋ ਗਿਆ। ਸੁੱਤਾ ਹੋਇਆ ਸ਼ਖ਼ਸ ਕੋਈ ਹੋਰ ਨਹੀਂ ਬਲਕਿ ਖ਼ੁਦ ਗੁਰੂ ਨਾਨਕ ਦੇਵ ਜੀ ਸਨ। ਗੁਰੂ ਜੀ ਜਦ ਉੱਠੇ ਤਦ ਉਹਨਾਂ ਦੇ ਬੁੱਲ੍ਹਾਂ ਉੱਪਰ ਪਰਮਾਤਮਾ ਦਾ ਨਾਮ ਸੀ। ਰਾਏ ਬੁਲਾਰ ਨੇ ਇਹ ਦੂਸਰੀ ਕਰਾਮਾਤ ਦੇਖੀ ਸੀ। ਇਸ ਤੋਂ ਪਹਿਲਾਂ ਉਸ ਨੇ ਗੁਰੂ ਜੀ ਉੱਪਰ ਬਿਰਛ ਦੀ ਛਾਂ ਠਹਿਰ ਜਾਣ ਦਾ ਕੌਤਕ ਦੇਖਿਆ ਸੀ। ਹੁਣ ਰਾਏ ਬੁਲਾਰ ਨੂੰ ਪੱਕਾ ਵਿਸ਼ਵਾਸ ਹੋ ਗਿਆ ਕਿ ਗੁਰੂ ਨਾਨਕ ਦੇਵ ਜੀ ਪਰਮਾਤਮਾ ਦੀ ਪਵਿੱਤਰ ਰੂਹ ਹਨ। ਉਸ ਨੇ ਮਹਿਤਾ ਕਾਲੂ ਨੂੰ ਕਿਹਾ, "ਤੇਰਾ ਪੁੱਤਰ ਰੱਬੀ ਨੂਰ ਹੈ। ਤੂੰ ਇਸ ਨੂੰ ਝਿੜਕਿਆ ਨਾ ਕਰ। ਇਹ ਸ਼ਹਿਰ ਇਹਨਾਂ ਦੇ ਕਰਮ ਕਰਕੇ ਰਸ-ਵਸ ਰਿਹਾ ਹੈ।" ਰਾਏ ਬੁਲਾਰ ਅਤੇ ਹੋਰ ਸਾਰਿਆਂ ਨੇ ਗੁਰੂ ਜੀ ਅੱਗੇ ਆਪਣਾ ਸਿਰ ਨਿਵਾ ਦਿੱਤਾ।